ਅੱਗੇ ਵਧਾਂਗੇ। Bathinda ਰਿਸ਼ਵਤਕਾਂਡ ਮਾਮਲੇ ਵਿੱਚ Amit Rattan ਤੇ ਕਾਰਵਾਈ ਨਾ ਕਰਨ ਤੇ ਇੱਥੇ ਸਵਾਲ ਖੜੇ ਹੋ ਰਹੇ ਨੇ। Shiromani Akali Dal ਦੇ ਪ੍ਰਧਾਨ Sukhbir Singh Badal ਨੇ ਮੁੱਖ ਮੰਤਰੀ ਤੇ ਭ੍ਰਿਸ਼ਟਾਚਾਰੀਆਂ ਨੂੰ ਬਚਾਉਣ ਦੇ ਇਲਜ਼ਾਮ ਲਗਾਏ ਨੇ। Sukhbir Singh Badal ਨੇ ਕਿਹਾ ਕਿ ਪਹਿਲਾਂ ਸਰਾਰੀ ਤੇ ਹੁਣ Amit Rattan ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Shiromani Akali Dal ਨੇ ਵੀ ਰਤਨ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਪਾਰਟੀ ਚੋਂ ਬਾਹਰ ਕੱਢਿਆ ਸੀ। ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਇਸ ਤੋਂ ਪਹਿਲਾਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਹੀ ਬਾਹਰ ਕੱਢਿਆ ਗਿਆ ਸੀ ਪਾਰਟੀ ਚੋਂ, ਤੇ ਪਹਿਲਾਂ ਸਰਾਰੀ ਤੇ ਹੁਣ Amit Rattan ਨੂੰ ਬਚਾਉਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। Shiromani Akali Dal ਨੇ ਵੀ ਰਤਨ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਸੀ।
ਸਰ, ਬੀਤੇ ਕੱਲ ਜਿਹੜਾ ਇਨਸੀਡੈਂਟ ਹੋਇਆ Bathinda ਦਾ ਐਮਐਲਏ ਜਿਹੜਾ।
ਆਮ ਆਦਮੀ ਸਰਕਾਰ ਜਿਹੜੀ ਪੰਜਾਬ 'ਚ ਆਈ ਹੈ, ਉਹਨਾਂ ਨੇ ਕੀ ਕਿਹਾ ਸੀ ਸਰਕਾਰ ਬਣਨ ਤੋਂ ਪਹਿਲੇ ਕਿ ਸਾਡੀ ਇੱਕ ਇਮਾਨਦਾਰ ਪਾਰਟੀ ਹੈ, ਇਮਾਨਦਾਰ ਸਾਡੇ ਐਮਐਲਏ ਹੈ। ਤੇ ਹੋ ਕੀ ਰਿਹਾ? ਲਗਾਤਾਰ ਹਰ ਮਹੀਨੇ ਕੋਈ ਨਾ ਕੋਈ ਇਹਨਾਂ ਦਾ ਮੰਤਰੀ, ਕੋਈ ਨਾ ਕੋਈ ਉਹਨਾਂ ਦਾ ਐਮਐਲਏ ਫੜਿਆ ਜਾ ਰਿਹਾ ਤੇ ਨਾਲੇ ਫਿਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। Amit Rattan ਜਿਹੜਾ ਰੰਗੇ ਹੱਥ ਫੜਿਆ ਗਿਆ ਕੱਲ, ਜਿਹੜੇ ਸਰਪੰਚ ਉਸ ਪਿੰਡ ਦਾ, ਘੁੱਦੇ ਪਿੰਡ ਦੇ ਸਰਪੰਚ ਨੇ ਆਪ ਕਿਹਾ ਕਿ ਪੱਚੀ ਲੱਖ ਦੀ ਗ੍ਰਾਂਟ ਵਿੱਚੋਂ ਪੰਜ ਲੱਖ ਉਹਨੇ ਮੰਗਿਆ। ਉਹਨੇ ਸਾਰੀ ਰਿਕਾਰਡਿੰਗ ਕੀਤੀ ਤੇ ਉਹਨੇ ਆਪਣੀ ਦਰਖਾਸਤ ਵਿੱਚ ਵੀ ਕਿਹਾ, ਤੇ ਜਦੋਂ ਰੇਡ ਪਈ ਵਿਜੀਲੈਂਸ ਦੀ, Amit Rattan ਵੀ ਉੱਥੇ ਸੀ ਤੇ ਹੁਣ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਆਹ Amit Rattan ਉਹ ਹੈ ਜਿਹਨੂੰ Shiromani Akali Dal ਨੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨੇ ਠੱਗੀਆਂ ਮਾਰੀਆਂ ਸੀ। ਅਸੀਂ ਆਪਣੀ ਪਾਰਟੀ ਦੀ ਇੱਕ ਹਾਈ ਪਾਵਰਡ ਕਮੇਟੀ ਮਲੂਕਾ ਸਾਹਿਬ ਦੀ ਅਗਵਾਈ ਥੱਲੇ ਬਣਾਈ ਸੀ ਕਿ ਦੇਖੋ, ਕਿਉਂਕਿ ਕਈ ਲੋਕਾਂ ਨੂੰ ਇਹਨੇ ਠੱਗੀ ਮਾਰੀ ਸੀ। ਤੇ ਉਹ ਜਦੋਂ ਰਿਪੋਰਟ ਆਈ ਤੇ ਲੋਕੀ ਆਏ ਕਿਸੇ ਕਿਸੇ ਤੋਂ ਪੰਜ ਲੱਖ, ਕਿਸੇ ਤੋਂ ਦਸ ਲੱਖ, ਕਿਸੇ ਤੋਂ ਦੋ ਲੱਖ ਮਾਰਿਆ ਸੀ, ਠੱਗੀ ਮਾਰੀ, ਤੇ ਅਸੀਂ ਉਹਨੂੰ ਪਾਰਟੀ ਤੋਂ ਐਕਸਪੈਲ ਕਰ ਦਿੱਤਾ। ਉਸ ਐਕਸਪੈਲਡ ਪਾਰਟੀ ਅਸੀਂ ਕੀਤਾ ਤੇ ਕਰਪਟ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਫਿਰ ਤੋਂ ਟਿਕਟ ਦੇਤੀ ਤੇ ਨਤੀਜਾ ਉਹੀ ਹੈ। ਇਹਨੂੰ ਤਾਂ ਕਰਪਸ਼ਨ ਦੀ ਬਿਮਾਰੀ ਹੈ। ਇਹ ਤੋਂ ਜ਼ਿਆਦਾ ਮਾੜਾ ਬੰਦਾ, ਕਰਪਟ ਬੰਦਾ ਕੋਈ ਹੋ ਨਹੀਂ ਸਕਦਾ। ਮੈਂ ਕਹਿੰਦਾ ਭਗਵੰਤ ਮਾਨ ਨੂੰ ਬਚਾਉਣ ਦੀ ਬਜਾਏ ਇਹਨੂੰ ਇਹਨੂੰ ਇਮੀਡੀਏਟਲੀ ਅੰਦਰ ਕਰਨਾ ਚਾਹੀਦਾ ਹੈ। ਇਹ ਤੋਂ ਵੱਧ ਸਬੂਤ ਦੀ ਕੀ ਲੋੜ ਹੈ? ਸਰਪੰਚ ਦੀ ਤੇ ਉਸ ਐਮਐਲਏ ਦੀ ਰਿਕਾਰਡਿੰਗ ਹੈ, ਦਰਖਾਸਤ ਹੈ। ਹੁਣ ਰਾਤ ਨੂੰ ਕੱਲ ਪਿਛਲੇ ਦਰਵਾਜ਼ੇ ਤੋਂ ਕੱਢਿਆ ਪੁਲਿਸ ਨੇ। ਮਾਨ ਸਾਹਿਬ, ਕੇਜਰੀਵਾਲ ਸਾਹਿਬ, ਕਿਉਂ ਬਚਾ ਰਹੇ ਹੋ? ਕਿਉਂਕਿ ਸਾਰਾ ਪੈਸਾ ਤੁਹਾਡੇ ਕੋਲ ਜਾ ਰਿਹਾ ਇਸ ਲਈ।